ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਆਪਾਂ ਨਾ ਇੱਕ ਡੈੱਡ ਬੋਡੀ ਲੱਭ ਰਹੇ ਆ। 22 ਸਾਲ ਦਾ ਮੁੰਡਾ ਬਾਈ ਡੁੱਬ ਗਿਆ ਨਹਾਉਂਦਾ ਨਹਾਉਂਦਾ ਨਹਿਰ ਦੇ ਵਿੱਚ। ਤੇ ਇੱਕ ਮੇਰੀ ਬਾਈ ਸਾਰਿਆਂ ਅੱਗੇ ਬੇਨਤੀ ਆ ਵੀ ਆਪਾਂ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਕਚਰਾ ਆ ਰਿਹਾ। ਮੈਂ ਵੀਰ ਨੂੰ ਵੀ ਕਹੂੰਗਾ ਵੀ ਇਹਨਾਂ ਵੱਲ ਨਿਗਾਹ ਜ਼ਰੂਰ ਮਰਾਏ। ਬਈ ਪਾਣੀ ਦੇ ਵਿੱਚ ਨਾ ਇੰਨਾ ਕੁ ਜ਼ਿਆਦਾ ਗੰਦ ਪਿੱਲ ਆ ਰਿਹਾ ਵਾ। ਕੁਛ ਕੁ ਬਈ ਲੋਕ ਇਦਾਂ ਦੇ ਆ, ਜਾਨਵਰਾਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਨਹਿਰ ਦੇ ਵਿੱਚ ਸੁੱਟ ਰਹੇ ਆ ਤੇ ਉਹ ਉਦਾਂ ਹੀ ਬਈ ਡੈੱਡ ਬੋਡੀ ਲੱਭਣ ਦੇ ਵਿੱਚ ਵੀ ਸਾਨੂੰ ਬਹੁਤ ਦਿੱਕਤ ਆ ਰਹੀ ਆ। ਅਸੀਂ ਇਹ ਕਚਰੇ ਨੂੰ ਫੋਲਣ ਦੀ ਵੀ ਕੋਸ਼ਿਸ਼ ਕੀਤੀ, ਪਰ ਇਹ ਕਚਰਾ ਇੰਨਾ ਜ਼ਿਆਦਾ ਆ ਬਈ, ਇਹ ਨਾ ਕਿਸੇ ਵੀ ਤਰ੍ਹਾਂ ਹਿੱਲ ਨਹੀਂ ਰਿਹਾ ਬਈ, ਫੁੱਲ ਨਹੀਂ ਰਿਹਾ ਨਾ ਹੀ।
ਉਮਰ ਦਾ ਰੋਣਾ, ਹਾਸੇ ਸਾਰੇ ਨਾਲ ਲੈ ਗਿਆ ਜਾਣ ਵਾਲਿਆ, ਹਾਸੇ ਸਾਰੇ ਨਾਲ ਲੈ ਗਿਆ।